So hello guys, welcome to my new vlog. ਸਵਾਗਤ ਕਰਦਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਅਸੀਂ ਆ ਗਏ ਤੜਕੇ ਤੜਕੇ, ਮੈਂ, ਸ਼ੇਰਾ ਵੀਰ, ਇੰਦਰ ਤੇ ਹੁਸਨ। ਅਸੀਂ ਆ ਗਏ ਤੜਕੇ ਤੜਕੇ ਸ਼ੂਟ ਤੇ, ਕਿਉਂਕਿ ਅੱਜ ਹੀ ਬਿਜਲੀ ਮਹਿਕਮੇ ਦੇ ਸ਼ੂਟ। ਤੇ ਟਾਈਮ ਸਵੇਰ ਦੇ ਮਸਾਂ ਅੱਠ ਵਜੇ ਆ, ਤੜਕੇ ਛੇ ਵਜੇ ਉੱਠ ਕੇ ਰੈਡੀ ਹੋਣ ਸਾਰੇ ਜਣੇ। ਆ ਵੀਰ ਮੇਰੇ ਮੇ ਬੱਤੀ ਵਾਲੇ ਆ ਦੋਵੇਂ, ਅਸੀਂ ਤੇ ਬਸ ਘਰ ਵਾਲੇ ਹੀ ਆ ਦੋਵੇਂ, ਮੈਂ ਤੇ ਹੁਸਨ। ਕਿਉਂ ਬਈ? ਤੇ ਆ ਗਏ ਆ ਬਿਜਲੀ ਘਰ 'ਚ।
ਇਹ ਸਾਡੇ ਕੈਮਰਾਮੈਨ ਆ, ਇਹ ਕੈਮਰਾਮੈਨ ਆ ਇਹ।
ਹੈ ਇਹ ਕੈਮਰਾਮੈਨ ਹੈ
ਆਪਾਂ ਇਹ ਸਾਰੇ ਕੰਮ ਕਰ ਲੈਂਦੇ ਆ, ਕੈਮਰੇ ਕੂਮਰੇ ਸਾਨੂੰ ਆਪ ਨੂੰ ਚਲਾਉਣੇ ਪਏ।
ਵੀ ਸਾਰੇ ਕੰਮ ਕਰ ਲੈਂਦੇ, ਇਹ ਮਿਕਸ ਹੀ ਆ ਸਾਰੇ। ਤੇ ਚਲੋ ਠੀਕ ਹੈ, ਹੁਣ ਕਰਦੇ ਆ ਸ਼ੂਟ। ਜ਼ਿਆਦਾ ਤੇ ਮੈਂ ਵਲੌਗ ਬਣਾਉਣਾ ਨਹੀਂ, ਤੁਹਾਨੂੰ ਪਤਾ, ਬਾਕੀ ਵਲੌਗ ਬਾਅਦ ਚ ਹੀ ਬਣਾਵਾਂਗੇ ਫ੍ਰੀ ਹੋ ਕੇ।
ਜ਼ੁਕਾਮ ਲੱਗਾ ਤੇ ਆਵਾਜ਼ ਹੀ ਉਤਰਾ।
ਪਹਿਲੇ ਇੱਧਰ ਫ੍ਰੀ ਹੋ ਲਈਏ, ਸ਼ੂਟ ਛੱਡ ਲਈਏ। ਇੱਧਰ ਆਹ ਬਿਜਲੀ ਘਰ ਚ ਬਣਾਉਣੇ ਆ। ਚਲੋ ਠੀਕ ਹੈ, ਮਿਲਦੇ ਹਾਂ ਬਾਅਦ। ਸੋ ਗਾਇਸ, ਹੁਣ ਇਹਨੇ ਸ਼ੂਟ ਤੇ ਹੋ ਗਿਆ ਖਤਮ ਦੂਜੀ ਵੀਡੀਓ ਦਾ, ਮਤਲਬ ਵੀ ਕਮੇਡੀ ਵੀਡੀਓ ਬਣਾਉਣ ਡੇ ਹਾਂ, ਤੇ ਉਹ ਤੇ ਹੁਣ ਸ਼ੂਟ ਖਤਮ ਹੋ ਗਿਆ ਵਾ। ਤੇ ਇਹ ਹੁਸਨ ਵੀ ਚੱਲ ਗਿਆ ਵਾ ਤੇ ਸ਼ੇਰਾ ਵੀਰ ਵੀ ਚੱਲ ਗਿਆ। ਤੇ ਮੈਂ ਹੀ ਲੈਣੇ ਗੋਲੀਆਂ, ਮਤਲਬ ਜ਼ੁਕਾਮ ਲੱਗਾ ਵਾ, ਉਹਦਾ ਕਰਕੇ ਗੋਲੀਆਂ ਲੈ ਲੈਣੀਆਂ ਵਾ, ਖੁਰਾਕਾਂ ਖਾਂਦੇ ਆ। ਤੇ ਇਹ ਆ ਵੀ ਵੀਡੀਓ ਇਹ ਵੀ ਜਿਹੜੀ ਬਣੀ ਆ ਨਾ, ਪਹਿਲੀਆਂ ਦੋ ਵੀਡੀਓ ਨਾਲੋਂ ਜ਼ਿਆਦਾ ਵਧੀਆ ਬਣੀ ਆ ਇਹ। ਤੇ ਇਹ 'ਚ ਮਤਲਬ ਵੀ ਪੰਚ ਵਗੈਰਾ ਫਨ ਸ਼ਨ ਵੀ ਇਹ ਕੀਤਾ ਸਾਰਾ, ਹਾਸੇ ਕਮੇਡੀ ਫੁੱਲ ਆ। ਤੇ ਕੋਈ ਨਹੀਂ, ਇਹਦੇ ਮੈਂ ਵਲੌਗ ਦੇ ਵਿੱਚ ਮੈਂ ਡਿਸਕ੍ਰਿਪਸ਼ਨ ਵਿੱਚ ਲਾ ਦੂੰਗਾ, ਤੁਸੀਂ ਜਾ ਕੇ ਚੈੱਕ ਕਰ ਲਿਓ, ਚੈੱਕ ਆਊਟ ਕਰਿਓ ਕਰਾਂ। ਤੇ ਤੁਸੀਂ ਸਾਨੂੰ ਦੱਸਣਾ ਵਾ ਵੀ ਕਿੱਦਾਂ ਦੀ ਬਣੀ ਵੀਡੀਓ, ਕਿਉਂਕਿ ਹਰ ਵੀਡੀਓ ਵਿੱਚ ਥੋੜਾ ਬਹੁਤ ਇਹ ਪਰਫੈਕਟ ਹੋਣੇ ਸ਼ੁਰੂ ਹੋ ਗਏ ਆ। ਪਹਿਲੇ ਪਹਿਲੋਂ ਵੀਡੀਓ ਥੋੜੀ ਸਹੀ ਬਣੀ, ਦੂਜੀ ਉਹ ਤੋਂ ਵਧੀਆ, ਤੀਜੀ ਹੁਣ ਉਹ ਤੋਂ ਵੀ ਵਧੀਆ ਬਣਾਉਣ ਦੀ ਕੋਸ਼ਿਸ਼ ਕਰ ਲਈਏ ਅਸੀਂ। ਤੇ ਵਾਹਿਗੁਰੂ ਭਲੀ ਕਰੇ ਤੇ ਹੋਰ ਅਸੀਂ ਵੀਡੀਓ ਕਨਸੈਪਟ ਵਧੀਆ ਵਧੀਆ ਲੈ ਕੇ ਆਉਣ ਡਏ ਆ ਤੇ ਵਧੀਆ ਵਧੀਆ ਵੀਡੀਓ ਹੋਰ ਤਿਆਰ ਕਰਦੇ ਆ। ਹੁਣ ਨਾ ਗੋਲੀਆਂ ਖਾਂਦੇ ਆ, ਮਤਲਬ ਵੀ ਇੱਕ ਕੋਲਡ ਹੋਇਆ ਸੀ ਤੇ ਖੰਘ ਜਿਹੀ ਲੱਗਣ ਨੂੰ ਫਿਰਨ ਡਈ ਹੈ।
ਇਹ ਵੀਡੀਓ ਜ਼ਿਆਦਾ ਵਧੀਆ ਬਣੀ, ਇਹ ਵੀਡੀਓ ਜ਼ਿਆਦਾ ਵਧੀਆ।
ਇਹ ਵੀਡੀਓ ਮਤਲਬ ਹਾਂ ਸਹੀ ਗੱਲ, ਇਹ ਵੀਡੀਓ ਜ਼ਿਆਦਾ ਵਧੀਆ ਬਣੀ ਆ ਵੀ ਜਿਹੜੇ ਰੋਲ ਨਾਲ ਬਾਹਰੋਂ ਵੀ ਜਾ ਕੇ ਲੈ ਉਹ ਘਰ 'ਚ ਵੀ ਖੱਪ ਖਪਾ ਜ਼ਿਆਦਾ ਇਹਦੇ ਵਿੱਚ ਹੀ।
ਕੱਪ ਪਾ ਜ਼ਿਆਦਾਤਰ
ਚਲੋ ਕੋਈ ਗੱਲ ਨਹੀਂ, ਵਧੀਆ ਹੋ ਗਿਆ। ਤੇ ਆਜੂਗੀ ਵੀਡੀਓ ਨੂੰ ਐਡਿਟ ਕਰਦੇ ਆ ਤੇ ਕੋਸ਼ਿਸ਼ ਕਰਦੇ ਆ ਵੀ।
ਸਾਗ ਬਣ ਰਿਹਾ ਗਾਇਸ, ਸਾਗ।
ਤੇ ਬਾਕੀ ਰਹੀ ਗੱਲ ਸਾਡੇ ਉਧਰ ਵੀ ਤੁਹਾਨੂੰ ਦੱਸਿਆ ਸਾਗ ਬਣ ਡਿਆ, ਅੱਜ ਫੇਰ ਸਾਗ ਦਾ ਪਤੀਲਾ ਚੜ ਗਿਆ ਜੇ। ਇੱਧਰ ਦੇਖੋ, ਚੱਲ ਦਿਖਣਾ ਤੇ ਨਹੀਂ ਗਰਮਿਆ, ਚਲੋ ਕੋਈ ਨਹੀਂ, ਵੇਹਨੇ ਆ ਤੇ ਖੁਰਾਕ ਖਾ ਲਈਏ ਇੱਕ।
ਮੇਰੀ ਬੋਡੀ ਖਾ ਗਿਆ,
ਬੋਡੀ ਇੰਦਰ ਦੀ ਬੋਡੀ
ਸਸਤੀ ਬੋਡੀ ਆ, ਇਹਨੂੰ ਮਹਿੰਗੀ ਬੋਡੀ ਕਰਾਂਗੇ ਜੇ ਸਾਡੇ ਚੱਲਣ ਡਿਆ ਪਏ ਵੀਡੀਓ।
ਆ। ਚਲੋ ਠੀਕ ਆ, ਮਿਲਦੇ ਆ। ਸਾਡਾ ਪਿੰਡ ਵੀ ਅੰਮ੍ਰਿਤਸਰ ਦੇ ਲਾਂਸ ਰੋਡ ਤੋਂ ਕਿਹੜਾ ਘੱਟ, ਕਦੀ ਕੰਬਾਈਨ ਆ ਜਾਂਦੀ ਆ ਤੇ ਕਦੀ ਟਰੱਕ, ਕਦੀ ਮੋਟਰਸਾਈਕਲ, ਕਦੀ ਕਾਰਾਂ ਹੈਂ, ਕਦੀ ਬੱਸਾਂ, ਇਹ ਸਾਰਾ ਕੁਝ ਹੀ ਚੱਲਦਾ।
ਟਰੱਕ ਆ ਜਾਂਦੇ ਆ, ਬੱਸਾਂ। ਅਸਲ 'ਚ ਇਹ ਹੈਗਾ ਵੀ ਸਾਡੇ ਇੰਨੇ ਕੁ ਏਰੀਏ ਦੀ ਆ ਪਿੰਡ 'ਚ ਕਾਫੀ ਮੇਨ ਸੜਕ ਆ ਨਾ, ਅੰਮ੍ਰਿਤਸਰ ਆਉਂਦੀ ਆ, ਆਵਾਜਾਈ ਜ਼ਿਆਦੀ ਆ।
ਹਾਂ ਸਹੀ ਗੱਲ।
ਤਾਂ ਕਰਕੇ
ਹੁਣ ਕੰਬਾਈਨ ਆ ਗਈ,
ਕਟਰਾ ਹੈ ਕੱਡਾ ਲੱਗੇ ਅੱਗੇ
ਪਰੇ ਪਰੇ ਕਰ ਲੋ ਭਾਊ, ਕੰਬਾਈਨ ਆ ਗਈ ਜੇ। ਹੱਸਦਾ ਹੀ ਪੰਜਾਬਾ।
ਉਹ ਥੱਲੇ ਨਹੀਂ ਕੱਢਿਆ ਇੱਕ ਨੇ,
ਗਲਤੀ ਆ, ਘੁੰਮਣ ਡਈ ਆ ਮਸ਼ੀਨ, ਉਹਨੂੰ ਕਰ ਲੈਣ ਤੋਂ ਹੁਣ ਟਰੱਕ ਬੈਕ ਹੋਊਗਾ ਆੜਾ। ਹੁਣ ਆ ਵੇਨੇ ਭਲਾ ਕਿੱਦਾਂ ਕੱਢਦੇ ਆ।
ਇੰਨੇ ਹੀ ਕੱਢਦਾ।
ਵਾਈਟੀ ਸਟੂਡੀਓ ਹੋ ਗਿਆ ਬਾਈ।
ਹਾਂ, ਹਲੇ ਇੱਕ ਹੋਰ ਆ ਗਈ ਜੇ ਇਧਰੋਂ। ਇੱਕ ਤੇ ਹੈਗੀ ਹੈਗੀ, ਇੱਕ ਹੋਰ ਆ ਗਈ। ਤੈਨੂੰ ਦੱਸਿਆ ਇਹ ਸੀਜ਼ਨ ਚੱਲਣ ਡਿਆ ਕੰਬਾਈਨ ਦਾ, ਮਤਲਬ ਕੰਬਾਈਨਾਂ ਦਾ, ਵਾਢੀ ਬੁੱਢੀ।
ਸੀਜ਼ਨ ਚੱਲਣ ਡਿਆ ਅਸਲ ਚ ਨਾ, ਤਾਂ ਕਰਕੇ। ਝੋਨੇ ਦਾ ਸੀਜ਼ਨ ਆ।
ਆਹ ਝੋਨੇ ਦਾ ਕੰਬਾਈਨਾਂ ਦਾ ਉਹ ਹੀ ਵਾਢੀ ਦਾ ਸੀਜ਼ਨ ਚੱਲਦਾ, ਤਾਂ ਹੀ ਕੰਬਾਈਨਾਂ ਆਈਆਂ।
ਮੁੰਡਾ ਦੋ ਸੌ ਹੋ ਜਾਣਾ ਆਪਣਾ
ਆਹ, ਹੋ ਹੀ ਜਾਣਾ। ਤੇ ਆ ਗਈ ਜੇ ਇੱਕ ਹੋਰ ਕੰਬਾਈਨ। ਮੈਂ ਦੱਸਿਆ ਇਹਦਾ ਬਹੁਤ ਜ਼ਿਆਦਾ ਮਤਲਬ ਸਾਡਾ ਕਹਿੰਦੇ ਪਿੰਡ ਫੇਮਸ ਆ, ਮੇਨ ਰੋਡ ਪੈਂਦਾ ਨਾ ਅੰਮ੍ਰਿਤਸਰ ਨੂੰ ਜਾਣ ਨੂੰ, ਲਾਗੇ ਬੰਨੇ ਸਾਰੇ ਬੱਸਾਂ ਵੀ ਆਉਂਦੀਆਂ, ਸਾਰਾ ਕੁਝ ਇੱਥੇ ਤੱਕ।
ਵੀਰੇ।
ਇੱਕ ਹੋਰ ਆ ਗਈ ਜਿਵੇਂ
ਇੱਕ ਸੌ ਤਰਾਨਵੇਂ, ਇੱਕ ਸੌ ਤਰਾਨਵੇਂ ਇਹਨੂੰ ਆ ਤੇ ਇਹ ਇੱਕ ਸੌ ਤਿੰਨ ਸੌ ਸੱਤਰ ਇਹਨੂੰ ਆ। ਉਹ ਏਡਾ ਜਹਾਜ਼ ਜਿਹਾ ਮੋੜਨਾ ਕਿਹੜਾ ਸੌਖਾ ਹੀ ਆ।
ਉਧਰ ਉਧਰ।